ਸਤਿ ਸ਼੍ਰੀ ਅਕਾਲ ਜੀ, ਮੈਂ gurpreet kaur ਬਹੁਤ ਬਹੁਤ ਸਵਾਗਤ ਕਰਦੀ ਹਾਂ ਤੁਹਾਡਾ ਮੇਰੇ YouTube channel GK with gurpreet kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪੇਪਰ ਦੀ ਤਿਆਰੀ ਤੁਹਾਡੀ ਬਹੁਤ ਵਧੀਆ ਚੱਲ ਰਹੀ ਹੋਊਗੀ। ਤਾਂ ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਪੰਜਾਬ ਦੇ ਲੋਕ ਗੀਤ। ਇਹ ਕਲਾਸ ਪੰਜਾਬ ਦੇ ਸਾਰੇ ਪੇਪਰਾਂ ਦੇ ਲਈ, ਪੇਪਰ A ਔਰ ਪੇਪਰ B ਦੋਨਾਂ ਦੇ ਲਈ ਇੰਪੋਰਟੈਂਟ ਰਹਿਣ ਵਾਲੀ ਆ, ਕਿਉਂਕਿ ਪੰਜਾਬ ਦੇ ਲੋਕ ਗੀਤਾਂ ਦੇ ਵਿੱਚੋਂ ਇੱਕ ਤੋਂ ਦੋ ਕੁਐਸਚਨ ਜ਼ਰੂਰ ਬਣਦੇ ਆ। ਤਾਂ ਆਓ ਕਲਾਸ ਸਟਾਰਟ ਕਰੀਏ ਬਿਨਾਂ ਕਿਸੇ ਦੇਰੀ ਦੇ। ਵਿਆਹ ਦੇ ਦਿਨਾਂ ਵਿੱਚ ਕੁੜੀ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਂਦੇ ਗੀਤ ਕੀ ਅਖਵਾਉਂਦੇ ਹਨ? ਜਿਹੜੇ ਹੁਣ ਕੁੜੀ ਦੇ ਵਿਆਹ ਦੇ ਉੱਪਰ ਕੁੜੀ ਦੇ ਘਰ ਵਾਲਿਆਂ ਵੱਲੋਂ ਗੀਤ ਗਾਏ ਜਾਂਦੇ, ਉਹਨਾਂ ਨੂੰ ਕੀ ਬੋਲਿਆ ਜਾਂਦਾ? ਸੁਹਾਗ, ਘੋੜੀਆਂ, ਸਿੱਠਣੀਆਂ, ਟੱਪੇ। ਤਾਂ ਸੁਹਾਗ ਬੋਲੇ ਜਾਂਦੇ ਆ ਕੁੜੀ ਦੇ ਵਿਆਹ ਦੇ ਵਿੱਚ। ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਣ ਵਾਲੇ ਗੀਤਾਂ ਨੂੰ ਕੀ ਕਿਹਾ ਜਾਂਦਾ? ਘੋੜੀਆਂ, ਸੁਹਾਗ, ਸਿੱਠਣੀਆਂ, ਟੱਪੇ। ਤੇ ਜਦੋਂ ਮੁੰਡੇ ਦਾ ਵਿਆਹ ਧਰਿਆ ਹੁੰਦਾ ਤਾਂ ਮੁੰਡੇ ਦੇ ਘਰ ਵਾਲਿਆਂ ਵੱਲੋਂ ਜਿਹੜੀ ਇਸਤਰੀਆਂ ਵੱਲੋਂ ਗੀਤ ਗਾਏ ਜਾਂਦੇ ਉਹ ਹੁੰਦੀਆਂ ਘੋੜੀਆਂ। ਅਗਲਾ ਪ੍ਰਸ਼ਨ ਦੇਖਦੇ ਹਾਂ। ਸਿੱਠਣੀਆਂ ਵਿੱਚ ਸੰਬੋਧਿਤ ਕੀਤਾ ਜਾਂਦਾ ਹੈ ਲਾੜੇ ਨੂੰ, ਉਸਦੇ ਮਾਪਿਆਂ ਨੂੰ, ਉਸਦੇ ਰਿਸ਼ਤੇਦਾਰਾਂ ਨੂੰ, ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਹੈ ਉਪਰੋਕਤ ਸਾਰੇ, ਜਿਹਦੇ ਵਿੱਚ ਲਾੜੇ ਨੂੰ ਵੀ ਸੰਬੋਧਿਤ ਕੀਤਾ ਜਾਂਦਾ ਹੈ, ਲਾੜੇ ਦੇ ਮਾਪਿਆਂ ਨੂੰ ਤੇ ਲਾੜੇ ਦੇ ਰਿਸ਼ਤੇਦਾਰਾਂ ਨੂੰ, ਸਾਰੇ ਹੀ ਇਹਦੇ ਵਿੱਚ ਆ ਜਾਂਦੇ ਸਿੱਠਣੀਆਂ ਦੇ ਵਿੱਚ। ਤਾਂ ਆਪਸ਼ਨ ਹੋਗੀ ਉਪਰੋਕਤ ਸਾਰੇ ਹੀ। ਸਿੱਠਣੀਆਂ ਕਦੋਂ ਗਾਈਆਂ ਜਾਂਦੀਆਂ ਹਨ? ਜੰਝ ਢੁੱਕਣ ਸਮੇਂ, ਬਰਾਤ ਆਉਣ ਵੇਲੇ, ਡੋਲੀ ਤੁਰਨ ਵੇਲੇ, ਜੰਝ ਚੜ੍ਹਨ ਵੇਲੇ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਏ, ਜੰਝ ਜਦੋਂ ਢੁੱਕਦੀ ਹੈ ਕੁੜੀ ਵਾਲਿਆਂ ਦੇ ਘਰ, ਉਦੋਂ ਸਿੱਠਣੀਆਂ ਗਾਈਆਂ ਜਾਂਦੀਆਂ ਨੇ। ਅਗਲਾ ਪ੍ਰਸ਼ਨ, 12 ਮਹੀਨੇ ਅਸੀਂ ਤੱਕਣ ਤੱਕਿਆ ਫਿਰ ਵੀ ਲਾੜਾ ਤੁਸੀਂ ਕਾਲਾ ਹੀ ਰੱਖਿਆ, ਕੀ ਹੈ? ਇਹ ਜਿਹੜਾ ਲੋਕ ਗੀਤ ਉੱਪਰ ਲਿਖਿਆ ਹੋਇਆ ਹੈ, ਅਸੀਂ ਦੱਸਣਾ ਕੀ ਹੈ। ਸਿੱਠਣੀ ਹੈ, ਸੁਹਾਗ ਹੈ, ਘੋੜੀਆਂ ਜਾਂ ਟੱਪੇ ਹੈ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਏ, ਸਿੱਠਣੀ, ਜਿਹਦੇ ਵਿੱਚ ਕੀ ਉਹਨਾਂ ਨੇ ਲਾੜੇ ਦੇ ਉੱਪਰ ਵਿਅੰਗ ਤੱਕਿਆ, 12 ਮਹੀਨੇ ਅਸੀਂ ਤੱਕਣ ਤੱਕਿਆ ਫਿਰ ਵੀ ਲਾੜਾ ਤੁਸੀਂ ਕਾਲਾ ਹੀ ਰੱਖਿਆ। ਛੋਟੀਆਂ ਕੁੜੀਆਂ ਨਾਲ ਸੰਬੰਧਿਤ ਕਿਹੜਾ ਲੋਕ ਗੀਤ ਹੈ? ਟੱਪੇ, ਢੋਲੇ, ਕਿੱਕਲੀ ਜਾਂ ਲੋਰੀ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਸੀ, ਕਿੱਕਲੀ। ਕਿੱਕਲੀ ਜਿਹੜੀ ਹੈ ਛੋਟੀਆਂ ਕੁੜੀਆਂ ਨਾਲ ਸੰਬੰਧਿਤ ਹੈ। ਕੁੜੀਆਂ ਇੱਕ ਦੂਸਰੇ ਦਾ ਹੱਥ ਫੜ ਕੇ ਰਾਊਂਡ ਰਾਊਂਡ ਚੱਕਰ ਲੈ ਕੇ ਤੇ ਨਾਲੇ ਕਿੱਕਲੀ ਪਾਉਂਦੀਆਂ ਹੁੰਦੀਆਂ। ਅਗਲਾ ਪ੍ਰਸ਼ਨ ਵੈਰੀ ਵੈਰੀ ਇੰਪੋਰਟੈਂਟ, ਬਹੁਤ ਵਾਰ ਪੇਪਰਾਂ ਦੇ ਵਿੱਚ ਰਿਪੀਟ ਹੁੰਦਾ। ਵਿਆਹ ਦੇ ਵਿੱਚ ਛੰਦ ਕਿਸ ਨੂੰ ਸੁਣਾਏ ਜਾਂਦੇ ਹਨ? ਸਾਲੀ ਨੂੰ, ਸਾਲੇ ਨੂੰ, ਮਾਮੀ ਨੂੰ, ਭਰਜਾਈ ਨੂੰ। ਤਾਂ ਵਿਆਹ ਦੇ ਵਿੱਚ ਛੰਦ ਕਿਹਨੂੰ ਸੁਣਾਏ ਜਾਂਦੇ ਆ? ਸਾਲੀ ਨੂੰ ਸੁਣਾਏ ਜਾਂਦੇ ਆ। ਤੇ ਸੁਣਾਉਂਦਾ ਕੌਣ ਹੈ? ਲਾੜਾ। ਇਹ ਵੀ ਤੁਸੀਂ ਯਾਦ ਰੱਖਣਾ।
ਅਗਲਾ ਪ੍ਰਸ਼ਨ ਹੈ ਜੀ, ਜਿਉਣਾ ਮੋੜ ਕੀ ਹੈ? ਨੀਤੀ ਕਥਾ, ਦੰਤ ਕਥਾ, ਪਰੀ ਕਥਾ, ਲੋਕ ਗਾਥਾ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਡੀ, ਲੋਕ ਗਾਥਾ। ਜਿਉਣਾ ਮੋੜ ਲੋਕ ਗਾਥਾ। ਤੇ ਕਈ ਵਾਰ ਪੇਪਰ ਦੇ ਵਿੱਚ ਇਹ ਵੀ ਪੁੱਛ ਲਿਆ ਜਾਂਦਾ, PSSSB clerk ਦੇ ਵਿੱਚ ਇੱਕ ਕੁਐਸਚਨ ਆਇਆ ਸੀਗਾ ਕਿ ਜਿਉਣਾ ਮੋੜ ਜਿਹੜਾ ਉਹ ਕਿਹੜੇ ਪੰਜਾਬ ਦੇ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਹੈ? ਤਾਂ ਉਹ ਮਾਲਵੇ ਦੇ ਨਾਲ ਸੰਬੰਧਿਤ ਹੈ। ਇਹ ਵੀ ਤੁਸੀਂ ਧਿਆਨ 'ਚ ਰੱਖਣਾ, ਜਿਉਣਾ ਮੋੜ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਹੈ? ਮਾਲਵੇ ਦੇ ਨਾਲ। ਤੇ ਇਹ ਹੈ ਕੀ ਹੈ? ਇੱਕ ਲੋਕ ਗਾਥਾ। ਅੱਗੇ, ਘੋੜੀ ਦੀ ਵਾਗ ਕੌਣ ਫੜਦਾ? ਜਦੋਂ ਮੁੰਡਾ ਘੋੜੀ ਚੜ੍ਹਨ ਲੱਗਦਾ ਤੇ ਵਾਗ ਚੜ੍ਹਾਈ ਦੀ ਰਸਮ ਹੁੰਦੀ ਹੈ, ਜਦੋਂ ਵਾਗ ਫੜੀ ਜਾਂਦੀ ਹੈ, ਉਹ ਕੌਣ ਫੜਦਾ? ਭੈਣ, ਭਾਬੀ, ਮਾਮੀ ਜਾਂ ਮਾਂ? ਤਾਂ ਕਰੈਕਟ ਆਨਸਰ ਹੈ ਜੀ ਭੈਣ। ਭੈਣਾਂ ਵਾਗ ਫੜਦੀਆਂ ਨੇ। ਅਗਲਾ ਪ੍ਰਸ਼ਨ, ਕਿਹੜੀ ਰਸਮ ਵਿਆਹ ਦੀ ਰਸਮ ਨਹੀਂ ਹੈ? ਆਨੰਦ ਕਾਰਜ, ਗੁੜ੍ਹਤੀ ਦੀ ਰਸਮ, ਮਿਲਣੀ ਦੀ ਰਸਮ, ਲਾਗ ਦੀ ਰਸਮ। ਤਾਂ ਵਿਆਹ ਦੇ ਵਿੱਚ ਆਨੰਦ ਕਾਰਜ ਵੀ ਹੁੰਦੇ ਆ, ਮਿਲਣੀ ਵੀ ਹੁੰਦੀ ਆ, ਲਾਗ ਵੀ ਫੜਾਈ ਜਾਂਦੀ ਹੈ। ਤਾਂ ਗੁੜ੍ਹਤੀ ਜਿਹੜੀ ਆ ਇਹ ਵਿਆਹ ਦੀ ਰਸਮ ਨਹੀਂ ਗੀ, ਇਹ ਜਨਮ ਦੇ ਨਾਲ ਰਿਲੇਟਡ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਉਸ ਟਾਈਮ 'ਤੇ ਬੱਚੇ ਨੂੰ ਜਦੋਂ ਪਹਿਲੀ ਵਾਰੀ ਸ਼ਹਿਦ ਚਟਾਇਆ ਜਾਂਦਾ ਤਾਂ ਉਹਨੂੰ ਬੋਲਦੇ ਆ ਗੁੜ੍ਹਤੀ ਦੀ ਰਸਮ। ਅਗਲਾ ਪ੍ਰਸ਼ਨ, ਫੁਲਕਾਰੀ ਵਿੱਚ ਕਿਹੜਾ ਧਾਗਾ ਵਰਤਿਆ ਜਾਂਦਾ ਹੈ? ਸੂਤੀ, ਰੇਸ਼ਮੀ, ਉੱਨੀ ਜਾਂ ਉਪਰੋਕਤ ਸਾਰੇ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਬੀ, ਰੇਸ਼ਮੀ ਧਾਗਾ ਫੁਲਕਾਰੀ ਦੇ ਵਿੱਚ ਵਰਤਿਆ ਜਾਂਦਾ। ਅਗਲਾ ਪ੍ਰਸ਼ਨ, ਪਾਣੀ ਵਾਰਨ ਦੀ ਰਸਮ ਵਿੱਚ ਮਾਂ ਜੋੜੀ ਦੇ ਸਿਰ ਤੋਂ ਕਿੰਨੀ ਵਾਰ ਪਾਣੀ ਵਾਰਦੀ ਹੈ? 4 ਵਾਰ, 5 ਵਾਰ, 6 ਵਾਰ ਜਾਂ 7 ਵਾਰ? ਤਾਂ ਮਾਂ ਜੋੜੀ ਦੇ ਉੱਪਰੋਂ 7 ਵਾਰ ਪਾਣੀ ਵਾਰਦੀ ਹੈ। ਅਗਲਾ ਪ੍ਰਸ਼ਨ, ਘੋੜੀ ਦੀ ਵਾਗ ਕੌਣ ਫੜਦਾ ਹੈ? ਇਹ ਰਿਪੀਟ ਹੋ ਗਿਆ ਕੁਐਸਚਨ। ਤਾਂ ਘੋੜੀ ਦੀ ਵਾਗ ਕੌਣ ਫੜਦਾ? ਭੈਣਾਂ ਫੜਦੀਆਂ ਨੇ। ਮੌਤ ਦੇ ਸਮੇਂ ਕਿਹੜੇ ਲੋਕ ਗੀਤ ਦੀ ਵਰਤੋਂ ਹੁੰਦੀ ਹੈ? ਜਦੋਂ ਇਨਸਾਨ ਦੀ ਮੌਤ ਹੁੰਦੀ ਹੈ ਤਾਂ ਉਸ ਟਾਈਮ ਦੇ ਉੱਪਰ ਵੀ ਕੁਝ ਔਰਤਾਂ ਵੱਲੋਂ ਲੋਕ ਗੀਤ ਗਾਏ ਜਾਂਦੇ ਆ, ਉਹਨਾਂ ਨੂੰ ਕੀ ਬੋਲਦੇ ਆ? ਸੁਹਾਗ, ਘੋੜੀ, ਕੀਰਨੇ, ਉਪਰੋਕਤ ਸਾਰੇ। ਉਸ ਟਾਈਮ ਦੇ ਉੱਪਰ ਕੀਰਨੇ ਪਾਏ ਜਾਂਦੇ ਆ। ਜਿਹੜੀਆਂ ਲੇਡੀਜ਼ ਹੁੰਦੀਆਂ ਉਹ ਪੱਟਾਂ ਦੇ ਉੱਪਰ ਹੱਥ ਮਾਰ ਕੇ ਕੀਰਨੇ ਪਾਉਂਦੀਆਂ, ਸੋਗ ਗੀਤ ਹੁੰਦੇ ਆ, ਉਹਨਾਂ ਨੂੰ ਬੋਲਿਆ ਜਾਂਦਾ ਕੀਰਨੇ। ਅਗਲਾ ਪ੍ਰਸ਼ਨ, ਵਿਆਹ ਵਿੱਚ ਛੰਦ ਕਿਸ ਦੁਆਰਾ ਸੁਣਾਏ ਜਾਂਦੇ ਹਨ? ਲਾੜੀ ਵੱਲੋਂ, ਲਾੜੇ ਵੱਲੋਂ, ਜੇਠ ਵੱਲੋਂ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਕਰੈਕਟ ਆਨਸਰ ਹੈ ਜੀ ਲਾੜੇ ਵੱਲੋਂ। ਲਾੜੇ ਵੱਲੋਂ ਛੰਦ ਸੁਣਾਏ ਜਾਂਦੇ ਆ ਤਾਂ ਸੁਣਾਏ ਕਿਹਨੂੰ ਜਾਂਦੇ ਆ? ਸਾਲੀ ਨੂੰ। ਇਹ ਤੁਸੀਂ ਦੋਨੋਂ ਫੈਕਟ ਯਾਦ ਰੱਖਣੇ ਆ। ਛੰਦ ਲਾੜੇ ਵੱਲੋਂ ਸੁਣਾਏ ਜਾਂਦੇ ਆ ਤਾਂ ਸੁਣਾਏ ਕਿਹਨੂੰ ਜਾਂਦੇ ਆ? ਸਾਲੀ ਨੂੰ।
ਅਗਲਾ ਪ੍ਰਸ਼ਨ, ਸੰਗਰਾਂਦ ਵੇਲੇ ਵਾਲੇ ਦਿਨ ਕਿਹੜੀ ਬਾਣੀ ਦਾ ਪਾਠ ਹੁੰਦਾ ਹੈ? ਜਦੋਂ ਸੰਗਰਾਂਦ ਹੁੰਦੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੁੰਦਾ ਹੈ ਤੇ ਕਿਹੜੀ ਬਾਣੀ ਦਾ ਪਾਠ ਹੁੰਦਾ ਹੈ? ਜਪਜੀ ਸਾਹਿਬ, ਜਾਪ ਸਾਹਿਬ, ਸੁਖਮਨੀ ਸਾਹਿਬ, ਬਾਰਾਂਮਾਹਾਂ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਡੀ, ਬਾਰਾਂਮਾਹਾਂ ਦਾ ਪਾਠ ਹੁੰਦਾ ਹੈ ਸੰਗਰਾਂਦ ਵਾਲੇ ਦਿਨ। ਅਗਲਾ ਪ੍ਰਸ਼ਨ, ਜਿੰਦਵਾ ਲੋਕ ਨਾਚ ਕਿਸ ਦੁਆਰਾ ਪੇਸ਼ ਕੀਤਾ ਜਾਂਦਾ ਹੈ? ਕੇਵਲ ਮਰਦਾਂ ਦੁਆਰਾ, ਕੇਵਲ ਔਰਤਾਂ ਦੁਆਰਾ, ਬੱਚਿਆਂ ਦੁਆਰਾ, ਮਰਦਾਂ ਅਤੇ ਔਰਤਾਂ ਦੋਨਾਂ ਦੁਆਰਾ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਡੀ, ਮਰਦਾਂ ਤੇ ਔਰਤਾਂ ਦੋਨਾਂ ਦੁਆਰਾ ਜਿੰਦਵਾ ਲੋਕ ਨਾਚ ਜਿਹੜਾ ਉਹ ਪੇਸ਼ ਕੀਤਾ ਜਾਂਦਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਕਲਾਸ ਪਸੰਦ ਆਈ ਹੋਗੀ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਮੇਰੀਆਂ ਵੀਡੀਓਜ਼ ਨੂੰ ਸ਼ੇਅਰ ਕਰੋ। Thank you so much.